ਕਹਿੰਦੇ ਜਿਹਨੂੰ ਸਮੇਂ ਦੀ ਸਮਝ ਨਹੀਂ, ਉਹਨੂੰ ਪ੍ਰਮਾਤਮਾ ਦੀ ਸਮਝ ਨਹੀਂ ਹੋ ਸਕਦੀ। ਜਿਹਨੂੰ ਵਕਤ ਦਾ ਬੋਧ ਨਹੀਂ, ਉਹਨੂੰ ਪ੍ਰਮਾਤਮਾ ਦਾ ਗਿਆਨ ਨਹੀਂ ਹੋ ਸਕਦਾ। ਕਿਧਰੇ ਬਹੁਤ ਛੋਟੀ ਖੇਡ ਨਾ ਸਮਝ ਲੈਣਾ ਪਰਮਾਤਮਾ। ਬਦਕਿਸਮਤੀ ਹੈ ਇਸ ਕੌਮ ਦੀ, ਇਸ ਦਾ ਗੁਰੂ ਗਿਆਨ, ਇਸ ਦਾ ਪਰਮਾਤਮਾ ਗਿਆਨ, ਇਸ ਦਾ ਇਸ਼ਟ ਗਿਆਨ, ਇਹ ਗਿਆਨ ਦੇ ਸਰੂਪ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹੈ, ਪਰ ਧਾਰਮਿਕ ਤੌਰ ਤੇ ਗਿਆਨ ਦੇ ਪੱਖੋਂ, ਗੁਸਤਾਖੀ ਮਾਫ, ਮਾਫ ਕਰ ਦੇਣਾ, ਇਹ ਕੌਮ ਪਛੜੀ ਹੋਈ ਹੈ ਗਿਆਨ ਦੇ ਪੱਖੋਂ। ਕਿਉਂਕਿ ਕੋਈ ਕੌਮ ਚਰਚ ਦੇ ਵਿੱਚ, ਮੰਦਰ ਦੇ ਵਿੱਚ, ਬੌਧ ਮਠਾਂ ਦੇ ਵਿੱਚ ਨਹੀਂ ਲੜਦੀ, ਸਿਰਫ ਸਿੱਖ ਹੀ ਗੁਰਦੁਆਰਿਆਂ 'ਚ ਲੜਦੇ ਨੇ, ਹੋਰ ਕੋਈ ਵੀ ਨਹੀਂ ਲੜਦੀ। ਸਿਰਫ ਸਿੱਖ ਹੀ ਧਾਰਮਿਕ ਸਥਾਨਾਂ ਤੇ ਲੜਦੇ ਨੇ ਔਰ ਖੂਬ ਲੜਦੇ ਨੇ, ਰੱਜ ਕੇ ਲੜਦੇ ਨੇ। ਇਸ ਦਾ ਮਤਲਬ ਧਰਮ ਦਾ ਕੱਖ ਪਤਾ ਨਹੀਂ, ਕੁਝ ਵੀ ਬੋਧ ਨਹੀਂ, ਕੁਝ ਵੀ ਪਤਾ ਨਹੀਂ। ਹੋਵੇਗਾ ਪਤਾ ਬਾਕੀ ਬਹੁਤ ਕੁਝ, ਕਮ ਸੇ ਕਮ ਧਰਮ ਦਾ ਤੇ ਪਤਾ ਨਹੀਂ। ਸਮੇਂ ਦਾ ਬੋਧ ਪਰਮਾਤਮਾ ਦਾ ਬੋਲ ਹੈ। ਕਾਲ ਚਿੰਤਨ ਹੀ ਅਕਾਲ ਦਾ ਚਿੰਤਨ ਬਣ ਜਾਂਦਾ ਹੈ। ਕਾਲ ਦੀ ਸਮਝ ਨਹੀਂ, ਸਮੇਂ ਦੀ ਸਮਝ ਨਹੀਂ, ਵਕਤ ਦਾ ਹੀ ਬੋਧ ਕੋਈ ਨਹੀਂ, ਤਾਂ ਪਰਮਾਤਮਾ ਦਾ ਕਿੱਥੋਂ, ਈਸ਼ਵਰ ਦਾ ਕਿੱਥੋਂ? ਲੜਦੇ ਹੋਣਗੇ ਮੁਸਲਮਾਨ, ਖੂਬ ਲੜਦੇ ਨੇ, ਪਰ ਮਸਜਿਦਾਂ 'ਚ ਨਹੀਂ ਲੜਦੇ। ਲੜਦੇ ਨੇ ਹਿੰਦੂ ਔਰ ਖੂਬ ਲੜਦੇ ਨੇ ਹਿੰਦੂ, ਮੰਦਰਾਂ 'ਚ ਨਹੀਂ ਲੜਦੇ। ਲੜਦੇ ਨੇ ਈਸਾਈ ਵੀ, ਰੱਜ ਕੇ ਲੜਦੇ ਨੇ, ਬੜਾ ਲੜੇ ਨੇ, ਚਰਚ ਦੇ 'ਚ ਨਹੀਂ ਲੜਦੇ। ਚਰਚ ਦੇ 'ਚ ਲੜਨ ਵਾਲੇ, ਮੰਦਰ ਦੇ 'ਚ ਲੜਨ ਵਾਲੇ, ਧਰਮ ਸਥਰ ਦੇ 'ਚ ਲੜਨ ਵਾਲੇ ਇੱਕੋ ਹੀ ਕੌਮ ਹੈ, ਸਿੱਖ ਕੌਮ। ਬੜੀ ਭਿਅੰਕਰ ਰੂਪ ਵਿੱਚ ਲੜਾਈ, ਗੋਲੀਆਂ ਤੱਕ ਚੱਲ ਜਾਂਦੀਆਂ, ਪੱਗਾਂ ਤੱਕ ਲੈ ਜਾਂਦੀਆਂ। ਜਿਸ ਨੂੰ ਗੁਰੂ ਕੀ ਮੋਹਰ ਕਹਿੰਦੇ ਨੇ ਦਾੜਾ, ਇਸ ਨੂੰ ਹੱਥ ਪੈ ਜਾਂਦੇ ਨੇ। ਜਿਸ ਨੂੰ ਗੁਰੂ ਦੀ ਮੋਹਰ ਕਹਿੰਦੇ ਨੇ ਜੂੜਾ, ਇੱਕ ਦੂਜੇ ਦੇ ਪੁੱਟਦੇ ਨੇ। ਫਿਰ ਕਾਹਦੀ ਗੁਰੂ ਦੀ ਮੋਹਰ? ਗੁਰੂ ਦੀ ਮੋਹਰ ਤੁਸੀਂ ਮਿਟਾਓ, ਗੁਰੂ ਦੀ ਮੋਹਰ ਨੂੰ ਪਕੜ ਕੇ ਤੁਸੀਂ ਖਿੱਚੋ, ਮਿਟਾਓ, ਤੇ ਫਿਰ ਵੀ ਤੁਸੀਂ ਗੁਰੂ ਸਿੱਖ, ਫਿਰ ਵੀ ਗੁਰਮਤੀ ਹੈ। ਇਹ ਮੈਂ ਇਸ ਵਾਸਤੇ ਕਹਿਣਾ, ਕਮਾਲ ਦੀ ਗੱਲ, ਜਿਸ ਦਾ ਗੁਰੂ ਗਿਆਨ, ਜਿਸ ਦਾ ਪ੍ਰਮਾਤਮਾ ਗਿਆਨ, ਗਿਆਨ ਗੁਰੂ ਆਤਮ ਉਪਦੇਸ਼ੋ, ਨਾਮ ਵਿਭੂਤ ਲਗਾਓ। ਇਹ ਕੌਮ ਦੁਨੀਆ ਦੀ ਸਭ ਤੋਂ ਸਿਆਣੀ ਕੌਮ ਹੋਣੀ ਚਾਹੀਦੀ ਸੀ। ਇਹ ਮਿਹਨਤੀ ਕੌਮ ਹੈ, ਮੰਨ ਲਿਆ ਹੈ। ਸ਼ਰਧਾਲੂ ਕੌਮ ਹੈ, ਮੰਨ ਲਿਆ ਹੈ। ਦਾਨੀ ਕੌਮ ਹੈ, ਮੰਨ ਲਿਆ ਹੈ। ਇਹ ਗਿਆਨੀ ਕੌਮ ਹੈ, ਕੋਈ ਮੰਨਣ ਨੂੰ ਤਿਆਰ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕੋਈ ਵੀ ਮੰਨਣ ਨੂੰ ਤਿਆਰ ਨਹੀਂ।
ਹਿੰਦੁਸਤਾਨ ਦੇ ਵਿੱਚ ਕਹਾਵਤ ਹੈ, ਇਹ ਮੈਦਾਨ ਜੰਗ ਦੇ ਵਿੱਚ ਕਾਮਯਾਬ ਨੇ, ਇਹ ਵਿਆਪਾਰਕ ਦੁਨੀਆ ਦੇ ਵਿੱਚ ਵੀ ਕਾਮਯਾਬ ਨੇ, ਇਹ ਪਰਉਪਕਾਰੀ ਦੁਨੀਆ ਦੇ ਵਿੱਚ ਵੀ ਕਾਮਯਾਬ ਨੇ, ਪਰ ਟੇਬਲ ਟਾਕ ਦੇ ਵਿੱਚ, ਵਿਚਾਰ ਵਟਾਂਦਰੇ ਦੇ ਵਿੱਚ ਬਿਲਕੁਲ ਅਸਫਲ ਨੇ, ਕੋਈ ਕਾਮਯਾਬ ਨਹੀਂ। ਇਹਨਾਂ ਨੂੰ ਵਿਚਾਰ ਵਟਾਂਦਰਾ ਕਰਨਾ ਆਉਂਦਾ ਹੀ ਨਹੀਂ, ਵਿਚਾਰ ਦਾ ਆਦਾਨ ਪ੍ਰਦਾਨ ਆਉਂਦਾ ਹੀ ਨਹੀਂ, ਇੰਜ ਕਹਿੰਦੇ ਨੇ। ਔਰ ਜਿਸ ਜਿਸ ਸਿਆਣੇ ਬੰਦਿਆਂ ਨੇ ਕਿਹਾ ਔਰ ਜਿਹੜੇ ਜਿਹੜੇ ਮੇਰੇ ਸਾਹਮਣੇ ਸਬੂਤ ਰੱਖ ਦਿੱਤੇ, ਕਹਿਣ ਲੱਗੇ, ਦੱਸੋ ਇਹ ਕੋਈ ਵਿਚਾਰ ਕਰ ਸਕਦਾ ਹੈ? ਤਾਂ ਮੈਨੂੰ ਚੁੱਪ ਰਹਿਣਾ ਪਏਗਾ। ਕੀ ਆਖੀਏ? ਗੁਰਦੁਆਰਿਆਂ ਦੀਆਂ ਤਸਵੀਰਾਂ ਪੇਸ਼ ਕੀਤੀਆਂ, ਇਹ ਕੁਝ ਗੁਰਦੁਆਰਿਆਂ 'ਚ ਹੁੰਦਾ ਹੈ, ਤੇ ਚੁੱਪ ਰਹਿਣਾ ਪਏਗਾ। ਹੁਣ ਬਹੁਤਾ ਬੋਲੀਏ ਤੇ ਆਪਣੇ ਆਪ ਦਾ ਨੰਗੇਜ ਜਗਤ ਦੇ ਸਾਹਮਣੇ ਰੱਖਣਾ ਹੈ। ਗੁਰੂ ਗਿਆਨ ਹੈ, ਪਰਮਾਤਮਾ ਗਿਆਨ ਹੈ, ਸਿੱਖ ਅਗਿਆਨੀ ਨਹੀਂ ਚਾਹੀਦਾ, ਕਿਉਂਕਿ ਇਹਦਾ ਤੇ ਇਸ਼ਟ ਹੀ ਗਿਆਨੀ ਹੈ, ਇਹਦਾ ਤੇ ਰੱਬ ਹੀ ਗਿਆਨ ਹੈ, ਇਹਦਾ ਤੇ ਗੁਰੂ ਹੀ ਗਿਆਨ ਹੈ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਬਿਭੂਤ ਲਗਾਓ। ਤੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ, ਉਹ ਜੋ ਪਰਮਾਤਮਾ ਹੈ ਕਾਲ ਚਿੰਤਨ ਤੋਂ ਉੱਚਾ ਹੈ। ਕਿਉਂ? ਅਕਾਲ ਹੈ। ਇਸੇ ਨੂੰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ, ਇੱਕ ਪੰਕਤੀ ਸਾਹਮਣੇ ਆ ਰਹੀ ਹੈ ਮੇਰੇ, ਪਾਠੀ ਸਿੰਘਾਂ ਨੂੰ ਚੇਤੇ ਹੋਵੇਗੀ। ਗੁਰੂ ਗ੍ਰੰਥ ਸਾਹਿਬ ਦਾ ਜਿਨ੍ਹਾਂ ਨੇ ਲੜੀਵਾਰ ਪਾਠ ਕੀਤਾ, ਉਹਨਾਂ ਦੇ ਸਾਹਮਣੇ ਪੰਕਤੀ ਆਈ ਹੋਵੇਗੀ। ਕਾਲ ਜਾਲ ਜਮ ਜੋਹ ਨ ਸਾਕੇ, ਸੱਚ ਕਾ ਪੰਥਾ ਥਾਟਿਓ। ਕਾਲ ਦਾ ਜਾਲ ਸਾਡੇ ਤੇ ਪੈ ਹੀ ਨਹੀਂ ਸਕਦਾ, ਸਾਨੂੰ ਨਹੀਂ ਵੇਖ ਸਕਦਾ। ਅਸੀਂ ਕਾਲ ਦੇ ਜਾਲ ਦੇ ਚ ਨਹੀਂ ਹਾਂ, ਅਸੀਂ ਸਮੇਂ ਦੇ ਫੰਦੇ ਦੇ ਚ ਫਸੇ ਹੋਏ ਨਹੀਂ ਹਾਂ, ਅਸੀਂ ਸਮੇਂ ਦੀ ਪਕੜ ਦੇ ਚ ਨਹੀਂ ਹਾਂ, ਸਮੇਂ ਚੋਂ ਨਿਕਲ ਗਏ। ਸਮਾਂ ਸਾਡੀ ਵਰਤੋਂ ਨਹੀਂ ਕਰ ਸਕਦਾ, ਸਮਾਂ ਸਾਨੂੰ ਇਸਤੇਮਾਲ ਨਹੀਂ ਕਰ ਸਕਦਾ। ਸਾਡੀ ਦੁਨੀਆ 'ਚ ਸਮਾਂ ਖਤਮ ਹੋ ਗਿਆ। ਕਹਿੰਦੇ ਨੇ ਇੱਕ ਪਰਮਾਤਮਾ ਦੇ ਸਮਾਂ ਨਹੀਂ ਹੈ, ਇੱਕ ਜੋ ਪਰਮਾਤਮਾ ਨਾਲ ਜੁੜ ਗਿਆ ਉਹਦੇ ਸਮਾਂ ਨਹੀਂ ਹੈ। ਇਸ ਵਾਸਤੇ ਪਰਮਾਤਮਾ ਨੂੰ ਗੁਰੂ ਨਾਨਕ ਨੇ ਕਿਹਾ ਅਕਾਲ ਮੂਰਤ, ਮੂਰਤੀਮਾਨ ਹੈ ਪਰ ਸਮੇਂ ਦੇ ਚ ਨਹੀਂ ਹੈ, ਕਿਉਂਕਿ ਸਾਰੀਆਂ ਮੂਰਤੀਆਂ ਨੂੰ ਸਮਾਂ ਜਨਮ ਦਿੰਦਾ ਹੈ, ਸਮਾਂ ਜੀਵਨ ਦਿੰਦਾ, ਸਮਾਂ ਖਾ ਜਾਂਦਾ ਹੈ। ਬੋਲਣ ਨੂੰ ਤੇ ਅਸੀਂ ਵੀ ਕਹਿ ਦਿੰਦੇ ਹਾਂ ਸਭ ਸਮੇਂ ਦੀ ਖੇਡ ਹੈ ਜੀ, ਵਕਤ ਦੀ ਖੇਡ ਹੈ, ਪਰ ਕਤਈ ਵਕਤ ਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਵਰਨਾ ਵਕਤ ਦੀ ਗ੍ਰਿਫਤ ਦੇ ਚ ਅਸੀਂ ਨਾ ਆਉਂਦੇ, ਵਕਤ ਦੀ ਪਕੜ ਦੇ ਚ ਅਸੀਂ ਨਾ ਆਉਂਦੇ, ਸਮੇਂ ਦੀ ਕੈਦ ਦੇ ਚ ਅਸੀਂ ਨਾ ਆਉਂਦੇ। ਹਰ ਮਨੁੱਖ ਸਮੇਂ ਦੀ ਕੈਦ ਦੇ ਚ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਵਾਕ, ਜਾਲੀ ਰੈਨ ਜਾਲ ਦਿਨ ਹੁਆ, ਦਿਨ ਆਇਆ ਜਾਲ ਹੈ, ਫਸੇ ਹੋਇਆ, ਸਾਨੂੰ ਵਰਤ ਲੈਂਦਾ ਹੈ। ਰਾਤ ਆਈ ਹੈ ਜਾਲ ਹੈ, ਫਸ ਗਏ, ਸਾਨੂੰ ਵਰਤ ਲੈਂਦੀ ਹੈ। ਜੇਤੀ ਘੜੀ ਫਾਈ ਤੇਤੀ, ਦਿਨ ਰਾਤ ਦੀਆਂ ਜਿਤਨੀਆਂ ਘੜੀਆਂ ਨੇ ਫਾਈਆਂ ਨੇ।
ਰਸ ਰਸ ਚੋਗ ਚੁਗੇ ਨਿਤ ਫਾਸੇ, ਇੱਕ ਇੱਕ ਘੜੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਰਸ। ਕਿਸੇ ਵਕਤ ਕੋਈ ਰਸ ਚਾਹੀਦਾ, ਕਿਸੇ ਵਕਤ ਕੋਈ ਰਸ ਚਾਹੀਦਾ, ਕਿਸੇ ਵਕਤ ਕੋਈ ਰਸ ਚਾਹੀਦਾ। ਹਰ ਘੜੀ ਦੁਨਿਆਵੀ ਰਸ ਦੇ ਵਿੱਚ ਮਨੁੱਖ ਨੂੰ ਐਸਾ ਫਸਾ ਕੇ ਰੱਖਦੀ ਹੈ, ਫਾਹੀਆਂ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟਸ ਮੂੜੇ ਕਵਨ ਗੁਣੀ। ਇੱਥੇ ਗੁਰੂ ਨਾਨਕ ਕਹਿੰਦੇ ਨੇ, ਮੂੜੇ, ਐ ਮੂਰਖ, ਕਿਸ ਤਰ੍ਹਾਂ ਛੁੱਟੇਗਾ, ਕਿਵੇਂ ਛੁੱਟੇਗਾ? ਇੱਕ ਤੇ ਜਾਲ ਪਿਆ, ਫਿਰ ਤੂੰ ਫਾਹੀ 'ਚ ਵੀ ਫਸਿਆ। ਇੱਕ ਤੇ ਫਾਹੀ ਦੇ 'ਚ ਫਸਿਆ, ਉੱਪਰ ਜਾਲ ਪਿਆ। ਕਾਲ ਜਾਲ ਜਮ ਜੋਹੁ ਨਾ ਸਾਕੇ। ਮਹਾਰਾਜ ਕਹਿੰਦੇ ਨੇ, ਕਾਲ ਦਾ ਜਾਲ ਜਿਸ ਦੇ ਹੱਥ ਦੇ 'ਚ ਹੈ, ਸਾਨੂੰ ਨਹੀਂ ਵੇਖ ਸਕਦਾ, ਇਹ ਜਾਲ ਸਾਡੇ ਤੇ ਨਹੀਂ ਪੈ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਕਾਲ ਹੈ ਅਜਾਲ ਹੈ। ਹੇ ਪਰਮਾਤਮਾ, ਤੂੰ ਅਕਾਲ ਹੈ, ਤੇਰੇ ਉੱਪਰ ਕਾਲ ਦਾ ਜਾਲ ਨਹੀਂ ਹੈ, ਅਜਾਲ ਹੈ। ਹੁਣ ਜੇ ਵਾਕਈ ਤੂੰ ਕਾਲ ਦੇ ਜਾਲ ਦੇ 'ਚ ਨਹੀਂ, ਅਜਾਲ ਹੈ, ਤਾਂ ਥੋੜ੍ਹੀ ਜਿਹੀਆਂ ਕਾਲ ਦੀ ਵਿਆਖਿਆ ਕਰੀਏ। ਇਹਨੂੰ ਕਹਿੰਦੇ ਨੇ ਕਾਲ ਚਿੰਤਨ। ਔਰ ਕਾਲ ਚਿੰਤਨ ਉਦੋਂ ਸਫਲ ਹੋ ਜਾਂਦਾ ਹੈ ਜਦ ਕਾਲ ਚਿੰਤਨ ਅਕਾਲ ਚਿੰਤਨ ਬਣ ਜਾਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਆਪਣੀ ਅਜ਼ੀਮ ਰਚਨਾ ਦਾ ਨਾਂ ਹੀ ਰੱਖਿਆ ਅਕਾਲ ਉਸਤਤ, ਉਹਦੀ ਮਹਿਮਾ ਜੋ ਸਮੇਂ ਦੇ 'ਚ ਨਹੀਂ ਹੈ, ਵਕਤ ਦੇ 'ਚ ਨਹੀਂ ਹੈ। ਔਰ ਉਸੇ ਦਾ ਜ਼ਿਕਰ ਜਾਪ ਸਾਹਿਬ ਦੇ 'ਚ ਕਰ ਦਿੱਤਾ ਹੈ। ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾ ਹੈ। ਕਾਲ ਚਿੰਤਨ, ਸਮੇਂ ਦਾ ਚਿੰਤਨ। ਸਮੇਂ ਨੂੰ ਵਿਦਵਾਨਾਂ ਨੇ ਤਿੰਨ ਧਾਰਾਵਾਂ ਦੇ 'ਚ ਵੰਡਿਆ ਹੈ: ਮਾਜ਼ੀ, ਹਾਲ, ਮੁਸਤਕਬਿਲ, ਭੂਤ, ਭਵਿਸ਼, ਵਰਤਮਾਨ। ਲੰਘ ਗਿਆ ਭੂਤਕਾਲ, ਆਉਣ ਵਾਲਾ ਭਵਿਸ਼, ਜਿਸ ਵਿੱਚ ਜੀ ਰਹੇ ਹਾਂ ਵਰਤਮਾਨ। ਤਿੰਨ ਨੇ। ਪਰਮਾਤਮਾ ਨੂੰ ਕਹਿੰਦੇ ਨੇ ਉਹ ਤ੍ਰੈਕਾਲ ਦਰਸੀ ਹੈ, ਤਿੰਨਾਂ ਕਾਲਾਂ ਨੂੰ ਵੇਖਣ ਵਾਲਾ ਹੈ, ਤਿੰਨਾਂ ਕਾਲਾਂ ਦੇ ਵਿੱਚ ਨਹੀਂ ਹੈ। ਇਸ ਵਾਸਤੇ ਅਸੀਂ ਇਹ ਨਹੀਂ ਕਹਿ ਸਕਦੇ ਪਰਮਾਤਮਾ ਭੂਤਕਾਲ ਦੀ ਘਟਨਾ ਹੈ, ਨਹੀਂ ਕਹਿ ਸਕਦੇ। ਪਰਮਾਤਮਾ ਭਵਿਸ਼ ਦੀ ਸੰਭਾਵਨਾ ਹੈ, ਐਸਾ ਨਹੀਂ ਕਹਿ ਸਕਦੇ। ਐਸਾ ਨਹੀਂ ਕਹਿ ਸਕਦੇ ਪਰਮਾਤਮਾ ਹੋਇਆ ਸੀ, ਨਹੀਂ ਕਹਿ ਸਕਦੇ। ਅਸੀਂ ਕਹਿ ਸਕਦੇ ਹਾਂ ਸਾਡੀ ਮਾਤਾ ਹੈਗੀ ਸੀ, ਅੱਜ ਤੇ ਕੋਈ ਨਹੀਂ। ਦਾਦਾ ਹੈਗਾ ਸੀ, ਅੱਜ ਤੇ ਨਹੀਂ ਹੈ।
ਕੋਈ ਕਹਿ ਸਕਦਾ ਹੈ, ਸ਼ਾਇਦ ਪੋਤਰਾ ਹੋਵੇਗਾ, ਅੱਜ ਤੇ ਨਹੀਂ ਹੈ, ਪੁੱਤਰ ਹੋਵੇਗਾ, ਅੱਜ ਤੇ ਨਹੀਂ ਹੈ। ਐਸਾ ਅਸੀਂ ਨਹੀਂ ਕਹਿ ਸਕਦੇ। ਪਰਮਾਤਮਾ ਹੈਗਾ ਸੀ, ਅੱਜ ਨਹੀਂ ਹੈ, ਇੰਜ ਨਹੀਂ ਕਹਿ ਸਕਦੇ। ਮਾਂ-ਬਾਪ ਬਾਰੇ ਕਹਿ ਸਕਦੇ ਹਾਂ, ਬਾਬਾ ਫਰੀਦ ਹੀ ਕਹਿ ਰਹੇ ਨੇ, ਫਰੀਦਾ ਕਿੱਥੇ ਤੈਡੇ ਮਾਪਿਆਂ ਜਿੰਨੀ ਤੂੰ ਜਣਿਆ। ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਕਿੱਥੇ ਨੇ? ਅੱਜ ਤੇ ਕੋਈ ਨਹੀਂ। ਕੱਲ੍ਹ ਤੇ ਹੈ ਸਨ, ਅੱਜ ਤੇ ਕੋਈ ਨਹੀਂ। ਇਸ ਨੂੰ ਪੂਰਨ ਖੁਲਾਸੇ ਦੇ ਰੂਪ ਵਿੱਚ ਤਾਂ ਮੈਂ ਫਿਰ ਬਿਆਨ ਕਰਾਂਗਾ। ਜੋ ਹੈ ਤੇ ਨਹੀਂ ਹੋ ਜਾਂਦਾ, ਤੇ ਜੋ ਨਹੀਂ ਹੈ ਤੇ ਹੈ ਹੋ ਜਾਂਦਾ ਹੈ, ਬਸ ਇਸੇ ਨੂੰ ਮਾਇਆ ਕਹਿੰਦੇ ਨੇ, ਇਸੇ ਨੂੰ ਹਊਆ ਕਹਿੰਦੇ ਨੇ। ਖੁਲਾਸਾ ਕਿਸੇ ਵਕਤ ਫਿਰ। ਕੱਲ੍ਹ ਤੇ ਹੈ ਸਨ, ਅੱਜ ਨਹੀਂ। ਕੱਲ੍ਹ ਤੇ ਪਿਤਾ ਹੈ ਸੀ, ਅੱਜ ਨਹੀਂ। ਕੱਲ੍ਹ ਤੇ ਦਾਦਾ ਹੈ ਸੀ, ਅੱਜ ਨਹੀਂ। ਅੱਜ ਤੇ ਪੁੱਤਰ ਨਹੀਂ ਹੈ, ਅੱਜ ਤੇ ਪੋਤਰਾ ਨਹੀਂ ਹੈ, ਸ਼ਾਇਦ ਕੱਲ੍ਹ ਹੋਵੇ, ਅੱਜ ਤੇ ਨਹੀਂ ਹੈ। ਇੱਕ ਮੋਟਾ ਉਦਾਹਰਣ ਮੈਂ ਦੇ ਰਿਹਾ। ਤੋ ਪਰਮਾਤਮਾ ਭਵਿਸ਼ ਦੀ ਸੰਭਾਵਨਾ ਨਹੀਂ ਕਿ ਹੋਵੇਗਾ। ਪਰਮਾਤਮਾ ਭੂਤਕਾਲ ਦੀ ਘਟਨਾ ਨਹੀਂ ਕਿ ਪਰਮਾਤਮਾ ਹੈਗਾ ਸੀ, ਨਹੀਂ ਕਹਿ ਸਕਦੇ ਅਸੀਂ। ਅਕਾਲ, ਤੋ ਅਕਾਲ ਦੇ ਵਿੱਚ ਵਰਤਮਾਨ ਵੀ ਨਹੀਂ ਆਉਂਦਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਕਹਿ ਦਿੱਤਾ ਹੈ ਪਰਮਾਤਮਾ ਵਰਤਮਾਨ ਦੇ ਵਿੱਚ ਵੀ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਜਦ ਵੀ ਝਲਕ ਕਿਸੇ ਨੂੰ ਮਿਲੇਗੀ, ਪਰਮਾਤਮਾ ਦੀ ਵਰਤਮਾਨ ਦੇ ਚੋਂ ਮਿਲੇਗੀ, ਭੂਤਕਾਲ ਦੇ ਚੋਂ ਨਹੀਂ ਮਿਲੇਗੀ, ਭਵਿੱਖ ਦੇ ਚੋਂ ਨਹੀਂ ਮਿਲੇਗੀ। ਮਿਲੇਗੀ ਝਲਕ ਥੋੜੀ ਬਹੁਤ ਵਰਤਮਾਨ ਦੇ ਚ, ਔਰ ਝਲਕ ਮਿਲਦਿਆਂ ਜੈਸੇ ਲੀਨ ਹੋ ਜਾਏਗਾ ਤਾਂ ਵਰਤਮਾਨ ਵੀ ਮਿਟ ਜਾਏਗਾ, ਖਤਮ ਹੋ ਜਾਏਗਾ। ਹੋ ਸਕਦਾ ਤੁਹਾਡੇ ਵਿੱਚੋਂ ਕੋਈ ਐਸੇ ਅਭਿਆਸੀ ਹੋਣ, ਮੈਂ ਇਹ ਨਹੀਂ ਕਹਿੰਦਾ ਨਹੀਂ ਹੈਗੇ ਨੇ। ਮੈਂ ਰੂਹੇ ਜ਼ਮੀਨ ਤੇ ਐਸਾ ਕੋਈ ਸ਼ਹਿਰ ਨਹੀਂ ਦੇਖਿਆ ਜਿੱਥੇ ਕੋਈ ਅਭਿਆਸੀ ਨਹੀਂ ਹੈ। ਅੱਜ ਤੱਕ ਤੇ ਮੈਨੂੰ ਕੋਈ ਐਸਾ ਸ਼ਹਿਰ ਨਹੀਂ ਦਿਖਾਈ ਦਿੱਤਾ ਜਿੱਥੇ ਕੋਈ ਰੱਬੀ ਲਗਨ, ਰੱਬੀ ਰਸ, ਰੱਬੀ ਤੜਪ ਜਾਂ ਰੱਬੀ ਪਹੁੰਚ ਵਾਲੇ ਮਨੁੱਖ ਨਾ ਹੋਵਣ। ਜਿਸ ਦਿਨ ਨਹੀਂ ਹੋਣਗੇ, ਮੇਰੇ ਖਿਆਲ ਦੁਨੀਆ ਨਹੀਂ ਰਹੇਗੀ। ਹੈ ਕਿ ਨਹੀਂ? ਪਰ ਇਤਨੇ ਥੋੜੇ ਹੈਨ ਵਿਰਲੇ, ਨਾਹਿਨ ਘਣੇ। ਮੈਂ ਕੱਲ੍ਹ ਦੀ ਗੱਲ ਫਿਰ ਸੁਣਾ ਦਿਆਂ। ਮਹਾਤਮਾ ਬੁੱਧ ਆਪਣੇ ਚਚੇਰੇ ਭਰਾ ਆਨੰਦ ਨੂੰ ਕਹਿੰਦੇ ਨੇ, ਐ ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਕਤਈ ਭੀੜ ਨਹੀਂ ਹੋਈ, ਕਤਈ ਭੀੜ ਨਹੀਂ, ਟਾਵਾਂ ਟਾਵਾਂ, ਕੱਲਾ ਕਿਧਰੇ ਇੱਕ।
ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ। ਪਹਾੜਾਂ ਤੇ ਚਲੇ ਗਏ, ਭੀੜ ਮਿਲ ਜਾਏਗੀ ਗੀਟੀਆਂ ਦੀ, ਪੱਥਰਾਂ ਦੀ, ਹੀਰਿਆਂ ਦੀ ਭੀੜ ਨਹੀਂ ਮਿਲੇਗੀ। ਉਹ ਤੇ ਖੋਦਣਾ ਪਏਗਾ ਕਿਧਰੇ, ਇੱਕ ਅੱਧ ਹੱਥ ਆਇਆ ਤੇ ਆਇਆ, ਭੀੜ ਨਹੀਂ ਲੱਭੇਗੀ। ਗੀਟੀਆਂ ਪੱਥਰਾਂ ਦੀ ਭੀੜ ਹੈ। ਇਹ ਤੇ ਬਹੁਤ ਨੇ, ਇਹ ਤੇ ਬਹੁਤ ਨੇ, ਹੈਨ ਵਿਰਲੇ, ਹੈਨ ਤੇ ਸਹੀ, ਪਰ ਬਹੁਤ ਥੋੜੇ, ਬਹੁਤ ਥੋੜੇ, ਬਹੁਤ ਥੋੜੇ। ਔਰ ਕਈ ਦਫਾ ਉਹ ਥੋੜੇ ਵੀ ਗੁਪਤ। ਕਿਉਂ ਗੁਪਤ? ਕਿਸ ਕਾਰਨ ਕਰਕੇ ਨੇ? ਉਹ ਕਿਧਰੇ ਭੋਰੇ 'ਚ ਬੈਠੇ ਨੇ, ਗੁਫਾ 'ਚ ਬੈਠੇ ਨੇ? ਕਤਈ ਨਹੀਂ। ਜਗਤ ਨੂੰ ਸਮਝ ਨਹੀਂ। ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ, ਔਰ ਇੱਕ ਜਵਾਨ ਨੂੰ ਕੀ ਪਤਾ ਹੈ ਬੁਢੇਪਾ ਕੀ ਹੁੰਦਾ ਹੈ? ਬੁੱਢੇ ਹੋ ਕੇ ਪਤਾ ਚੱਲਦਾ ਹੈ ਬੁਢੇਪਾ ਕੀ ਹੈ। ਔਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੁੰਦੀ ਹੈ। ਇਸ ਚੱਕਰ 'ਚ ਨਾ ਪੈਣਾ। ਅਗਲੀ ਕਿਛ ਖਬਰ ਨਾ ਪਾਈ, ਅੱਗੇ ਦੀ ਕੋਈ ਸਮਝ ਨਹੀਂ ਹੈ ਮਨੁੱਖ ਨੂੰ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਹੁੰਦੀ ਹੈ? ਜਵਾਨ ਬਣ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੁੰਦੀ ਹੈ। ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ? ਬੁੱਢੇ ਹੋ ਕੇ ਪਤਾ ਚੱਲਦਾ ਹੈ ਬੁਢੇਪਾ ਕੀ ਹੈ। ਔਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਹੁੰਦੀ ਹੈ? ਮਰ ਕੇ ਪਤਾ ਚੱਲਦਾ ਹੈ ਮੌਤ ਕੀ ਹੈ। ਦੂਜੇ ਦੀ ਮੌਤ ਨਾਲ ਕੱਖ ਨਹੀਂ ਪਤਾ ਚੱਲਦਾ। ਬੁੱਢਿਆਂ ਨੂੰ ਵੇਖ ਕੇ ਬੁਢੇਪੇ ਦਾ ਨਹੀਂ ਪਤਾ ਚੱਲਦਾ, ਕੁਝ ਵੀ ਨਹੀਂ ਪਤਾ ਚੱਲਦਾ। ਬੁੱਢੇ ਦਿਖਾਈ ਦੇ ਰਹੇ ਨੇ, ਪਰ ਬੁਢੇਪਾ ਕੀ ਹੈ ਇਹ ਤੇ ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ, ਉਂਝ ਨਹੀਂ। ਜਵਾਨ ਦਿਖਾਈ ਦੇ ਰਹੇ ਨੇ ਬੱਚੇ ਨੂੰ, ਪਰ ਜਵਾਨੀ ਕੀ ਹੁੰਦੀ ਹੈ ਕੱਖ ਨਹੀਂ ਪਤਾ। ਇਹ ਤੇ ਜਵਾਨ ਬਣ ਕੇ ਪਤਾ ਚੱਲਦਾ ਜਵਾਨੀ ਕੀ ਹੁੰਦੀ ਹੈ। ਲਾਸ਼ਾਂ ਦਿਖਾਈ ਦੇ ਰਹੀਆਂ ਨੇ, ਕਬਰਾਂ ਦਿਖਾਈ ਦੇ ਰਹੀਆਂ ਨੇ, ਅਰਥੀਆਂ ਉੱਠਦੀਆਂ ਘਰ ਘਰ ਚੋਂ ਦਿਖਾਈ ਦੇ ਰਹੀਆਂ ਨੇ। ਇਹ ਤੇ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੁੰਦੀ ਹੈ, ਉਂਝ ਨਹੀਂ ਪਤਾ ਚੱਲਦਾ, ਕੁਝ ਵੀ ਨਹੀਂ ਪਤਾ ਚੱਲਦਾ। ਇਹ ਤੇ ਗੁਰਮੁਖ ਬਣ ਕੇ ਹੀ ਪਤਾ ਚੱਲਦਾ ਹੈ ਗੁਰਮੁਖਤਾਈ ਕੀ ਹੁੰਦੀ ਹੈ। ਸੰਤ ਬਣ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ। ਪਰਮਾਤਮਾ ਦਾ ਸਰੂਪ ਹੋ ਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਇਹ ਤੇ ਇੰਜ ਕਹਿ ਸਕਦਾ ਹੈ ਇੱਕ ਬੱਚੇ ਨੂੰ, ਏਵਡ ਉੱਚਾ ਹੋਵੇ ਕੋਏ, ਜਵਾਨ ਵਰਗਾ ਹੋਏਗਾ ਤੈਨੂੰ ਪਤਾ ਚੱਲ ਜਾਏਗਾ ਜਵਾਨੀ ਕੀ ਹੈ, ਅਜੇ ਤੇ ਨਹੀਂ। ਔਰ ਇੱਕ ਜਵਾਨ ਨੂੰ ਕਹਿ ਸਕਦੇ ਹਾਂ, ਏਵਡ ਉੱਚਾ ਹੋਵੇ ਕੋਏ, ਬੁੱਢਾ ਹੋ ਜਾਏਗਾ ਤੈਨੂੰ ਪਤਾ ਚੱਲ ਜਾਏਗਾ ਬੁਢੇਪਾ ਕੀ ਹੁੰਦਾ ਹੈ, ਅਜੇ ਤੇ ਨਹੀਂ। ਮਰ ਕੇ ਪਤਾ ਚੱਲ ਜਾਏਗਾ ਮੌਤ ਕੀ ਹੁੰਦੀ ਹੈ, ਅਜੇ ਤੇ ਨਹੀਂ। ਜਪਦਿਆਂ ਜਪਦਿਆਂ, ਅਭਿਆਸ ਕਰਦਿਆਂ ਕਰਦਿਆਂ, ਜਿਸ ਦਿਨ ਤੂੰ ਰੱਬ ਵਰਗਾ ਹੋ ਗਿਆ ਤੈਨੂੰ ਪਤਾ ਚੱਲ ਜਾਏਗਾ ਰੱਬ ਕੀ ਹੈ, ਪਰਮਾਤਮਾ ਕੀ ਹੈ, ਉਂਝ ਤੇ ਨਹੀਂ, ਕੱਖ ਨਹੀਂ ਪਤਾ ਚੱਲੇਗਾ। ਲੋਕੀ ਜੋ ਫੈਸਲਾ ਕਰਦੇ ਨੇ, ਫਲਾਣੇ ਬਹੁਤ ਵੱਡੇ ਸੰਤ ਨੇ, ਮਹਾਨ ਸੰਤ ਨੇ, ਔਰ ਸਭ ਫੈਸਲਾ ਉਹੀ ਕਰਦੇ ਨੇ ਜਿਵੇਂ ਬੱਚਾ ਕੋਈ ਜਵਾਨਾਂ ਦੇ ਬਾਰੇ ਫੈਸਲਾ ਕਰੇ।
ਤੇ ਜਿਵੇਂ ਜਵਾਨ ਕੋਈ ਬੁੱਢਿਆਂ ਬਾਰੇ ਫੈਸਲਾ ਕਰੇ, ਤੇ ਜਿਵੇਂ ਕੋਈ ਬੁੱਢਾ ਮਰਿਆ ਹੋਇਆਂ ਬਾਰੇ ਫੈਸਲਾ ਕਰੇ, ਅਗਲੀ ਕੁਝ ਖਬਰ ਨਾ, ਅੱਗੇ ਦੀ ਸਮਝ ਨਹੀਂ ਆਉਂਦੀ ਮਨੁੱਖ ਨੂੰ।